ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇਣ। ਆਪਾਂ ਕਹਿੰਦੇ ਨਾ, ਮੈਨੂੰ ਪਹਿਲਾਂ ਪਤਾ ਹੁੰਦਾ ਐਡਾ ਬੇਈਮਾਨ ਸੀ, ਇਹਨੂੰ ਮੈਂ ਮਦਦ ਕਿਉਂ ਕਰਦਾ? ਰੱਬ ਕਹਿੰਦਾ ਨਾ ਮੈਨੂੰ ਕੋਈ ਚਿੰਤਾ ਨਹੀਂ, ਜਿਹੜਾ ਮਰਜ਼ੀ ਖਾਈ ਜਾਂ ਭੱਜੀ ਜਾਣ, ਪਰ ਮੇਰੇ ਦਾਇਰੇ ਤੋਂ ਬਾਹਰ ਨਹੀਂ ਨਿਕਲ ਸਕਣਾ ਇਹਨਾਂ ਨੇ। ਹੁਣ ਦੇਖੋ ਇਸ ਪੌੜੀ ਨੂੰ ਗੁਰੂ ਜੀ ਨੇ ਕਰਮ ਸ਼ੁਰੂ ਕੀਤਾ, ਬਹੁਤਾ ਕਰਮ ਲਿਖਿਆ ਨਾ ਜਾਏ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਹਨੂੰ ਕੋਈ ਪਛਤਾਵਾ ਨਹੀਂ। ਮੈਂ ਫਿਰ ਬੇਨਤੀ ਕਰਾਂ, ਉਹਨੂੰ ਤਿਲ ਜਿੰਨਾ ਲਾਲਚ ਨਹੀਂ, ਕੋਈ ਤਮਾ ਨਹੀਂ ਰੱਖਦਾ। ਗੁਰੂ ਸਾਹਿਬ ਜੀ ਨੇ ਵੱਡੇ ਦਾਤੇ ਤੇ ਬੇਅੰਤ ਬਚਨ ਕੀਤੇ ਆ, ਉਹ ਬਖਸ਼ਾਂ ਕਰਦਾ ਹੈ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਆਪਾਂ ਇਹ ਤਾਂ ਕਹਾਂਗੇ ਵੀ ਇਹ ਸਾਨੂੰ ਤਾਂ ਦੇ ਰਿਹਾ, ਅਸੀਂ ਪਾਠ ਕਰਨੇ ਨਿਤਨੇਮ ਦਾ, ਸਾਨੂੰ ਤਾਂ ਦੇ ਰਿਹਾ, ਸ਼ਾਇਦ ਅਸੀਂ ਗੁਰਦੁਆਰੇ ਹੁੰਦੇ ਹਾਂ। ਬਾਬਾ ਜੀ ਕਹਿੰਦੇ ਆ, ਆ ਪਸ਼ੂ ਪੰਛੀ ਕਿਹੜਾ ਧਰਮ ਕਮਾਉਂਦੇ ਨੇ, ਢਿੱਡ ਭਰਨ ਨੂੰ ਤਾਂ ਉਹਨਾਂ ਨੂੰ ਵੀ ਦੇ ਰਿਹਾ। ਪਰਿੰਦਾ ਦਾ ਗਿਰਾਹ ਜ਼ਰ, ਦਰਖਤ ਆਬ ਆਸ ਕਰ, ਦਿਹੰਦ ਸੂਈ ਏਕ ਤੂਈ ਏਕ ਤੂਈ। ਮਹਾਰਾਜ ਕਹਿ ਰਿਹਾ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ, ਇੱਥੇ ਕਿਹੜਾ ਕੰਨਾ ਨਹੀਂ ਲੱਗਾ, ਅਪਾਰ ਨਹੀਂ ਹੈ। ਮਹਾਰਾਜ ਕਹਿੰਦੇ ਕੇਤੇ ਦਾ ਅਰਥ ਹੈ ਬੇਅੰਤ, ਕਈ, ਮੰਗੈ ਮੰਗਦੇ ਨੇ, ਜੋਧ ਅਪਾਰ, ਬੇਅੰਤ ਜਿਹੜੇ ਯੋਧੇ ਨੇ, ਜਿਹੜੇ ਆਪਣੇ ਆਪ ਨੂੰ ਬਹੁਤ ਸ਼ਕਤੀਸ਼ਾਲੀ ਸਮਝਦੇ ਨੇ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਇਹ ਅਣਗਿਣਤ ਯੋਧੇ ਵੀ ਤੇਰੇ ਘਰ ਚੋਂ ਮੰਗ ਰਹੇ ਆ। ਮੈਂ ਅੱਖਰੀ ਅਰਥ ਤੋਂ ਬਾਅਦ ਵਾਕ ਰੂਪ ਅਰਥ ਕਰ ਰਿਹਾ ਵਾਂ, ਉਹ ਗ੍ਰਾਮਰ 'ਚ ਨਹੀਂ ਬੱਝੇ ਹੋਏ। ਜੋ ਵਾਕ ਰੂਪ ਅਰਥ ਕਰਾਂਗਾ ਉਹ ਉਹ ਵਿਆਕਰਨ 'ਚ ਨਹੀਂ ਲਾਗੂ ਹੋ ਸਕਦੇ, ਸਿੱਧੇ ਸਮਝਣਾ ਚਾਹੁੰਦੇ। ਕੇਤੇ ਦਾ ਅਰਥ ਹੋ ਗਿਆ ਕਈ, ਮੰਗੈ ਦਾ ਅਰਥ ਮੰਗੈ ਮੰਗਦੇ ਨੇ, ਜੋਧ ਅਪਾਰ ਅਨੇਕਾਂ ਉਹ ਸੂਰਮੇ ਉਹ ਯੋਧੇ। ਸੱਚ ਇਹ ਵੇ ਵੱਡੇ ਦਾਤਾ, ਇਹ ਗੱਲ ਭੁੱਲਣੀ ਨਹੀਂ, ਵੱਡਾ ਦਾਤਾ, ਵੱਡੇ ਦਾਤੇ ਦੇ ਦਰ ਤੋਂ ਯੋਧੇ ਸੂਰਮੇ ਵੀ ਮੰਗਦੇ ਨੇ। ਇੱਕ ਬਚਨ ਆਪ ਰੋਜ਼ ਪੜ੍ਹਦੇ ਹੋ ਸਵਈਆਂ 'ਚ, ਕਿਵੇਂ ਮੰਗਦੇ ਆ? ਵੀਰ ਅਪਾਰ ਵੱਡੇ ਬਰਿਆਰ ਅਬਚਾਰੈ ਸਾਰ ਕੀ ਧਾਰ ਪਛਈਆ, ਤੋਰਤ ਦੇਸ਼ ਮਲਿੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਈਆ, ਗਾੜੇ ਗੜਾਨ ਕੋ ਤੋੜਨ ਖਾਰ ਸੋ ਬਾਤਨ ਕੀ ਚਕ ਚਾਰ ਲਵਈਆ, ਸਾਹਿਬ ਸ੍ਰੀ ਸਭ ਕੋ ਸਿਰਨਾਇਕ, ਕੇਤੇ ਮੰਗੈ ਜੋਧ ਅਪਾਰ। ਸਾਹਿਬ ਸ੍ਰੀ, ਮੈਂ ਸਿਰਫ ਇੰਨੇ ਕਰ, ਸਾਹਿਬ ਦਾ ਅਰਥ ਮਾਲਕ, ਸ੍ਰੀ ਦਾ ਅਰਥ ਸਰੋਮਣੀ, ਨਾਇਕ ਦਾ ਅਰਥ ਆਗੂ। ਸਾਹਿਬ ਸ੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ। ਆ ਜਿਹੜੇ ਵੀਰ ਅਪਾਰ ਨੇ, ਇਹੋ ਜਿਹਾ ਇੱਕ ਮੰਗਤਾ ਨਹੀਂ, ਪਤਾ ਨਹੀਂ ਕਿੰਨੇ ਕੁ ਮੰਗਤੇ ਉਸ ਵੱਡੇ ਦਾਤੇ ਦੇ ਦਰ ਤੇ ਝੋਲੀਆਂ ਅੱਡ ਕੇ ਮੰਗ ਰਹੇ। ਪਹਿਲੇ ਸਤਿਗੁਰੂ ਕਹਿ ਰਹੇ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ, ਕੇਤੇ ਮੰਗੈ ਜੋਧ ਅਪਾਰ। ਦਸਵੇਂ ਨਾਨਕ ਸਤਿਗੁਰੂ ਕਹਿ ਰਿਹਾ, ਸਾਹਿਬ ਸ੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ ਸੋ ਏਕ ਦਵਈਆ। ਅਨੇਕਾਂ ਮੰਗਤੇ ਨੇ, ਕੇਤੇ ਨੇ ਜਿਹੜੇ ਯੋਧੇ ਪਰਮਾਤਮਾ ਦੇ ਦਰ ਤੋਂ ਝੋਲੀਆਂ ਅੱਡ ਕੇ ਮੰਗ ਰਹੇ ਆ ਕਿ ਸਾਨੂੰ ਇਹ ਦਾਤ ਦੇ, ਜਿਹਨੂੰ ਆਪਾਂ ਪਿੱਛੇ ਪੜ੍ਹ ਕੇ ਆਏ ਆ। ਮੈਂ ਫਿਰ ਆਹ ਜਪਜੀ ਸਾਹਿਬ ਫਿਰ ਦੁਹਰਾਈ ਜਾਣਾ, ਗਾਵੈ ਕੋ ਤਾਣ ਹੋਵੇ ਕਿਸੇ ਤਾਣ। ਇਹ ਉਹ ਨੇ ਜਿਨ੍ਹਾਂ ਨੂੰ ਤਾਕਤ ਦਿੱਤੀ, ਉਹ ਮੰਗਦੇ ਪੈਣ ਤੇਰੇ ਦਰ ਤੇ। ਕੇਤੇ ਮੰਗੈ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਸੱਚ ਇਹ ਵੇ ਕਿ ਗਿਣਤੀ ਮਿਣਤੀ ਹੋ ਨਹੀਂ ਸਕਦੀ, ਜਿੰਨੇ ਕੋ ਮੰਗਦੇ ਪਏ ਨੇ ਉਹਨਾਂ ਦੀ ਵਿਚਾਰ ਹੀ ਕੋਈ ਨਹੀਂ। ਉਂਝ ਵੈ ਸਤਿਗੁਰੂ ਨੇ ਇੱਕ ਸ਼ਬਦ ਚ ਮੁਕਾ ਦਿੱਤਾ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੈ ਕਾਮ। ਮਹਾਰਾਜ ਕਹਿੰਦੇ ਆ ਜਗਤ ਭਿਖਾਰੀ ਹੈ। ਹਜ਼ੂਰ ਨੇ ਫਰਮਾਇਆ, ਕਹਿੰਦੇ ਨੇ ਉਹਦੀ ਦਿੱਤੀ ਕੋਈ ਦਾਤ ਲੈ ਕੇ ਅਨੇਕਾਂ ਬੰਦੇ ਐਸੇ ਨੇ ਜਿਹੜੇ ਦਾਤਾਂ ਨਾਲ ਭਰਪੂਰ ਨੇ, ਪਰ ਇੰਨੇ ਬੇਈਮਾਨ ਹੋ ਗਏ ਆ, ਅੰਦਰੋਂ ਸ਼ੁਕਰ ਦਾ ਭਾਵ ਹੀ ਨਹੀਂ ਨਿਕਲਦਾ। ਸੱਚੀ ਮੁੱਚੀ ਉਹ ਖੱਪ ਗਏ ਨੇ ਵਕਾਰਾਂ ਦੇ ਵਿੱਚ ਦਾਤਾਂ ਨੂੰ ਭੋਗਦੇ ਭੋਗਦੇ। ਮੈਂ ਬੇਨਤੀ ਕਰਾਂ, ਮਹਾਰਾਜ ਮੰਨ ਰਹੇ ਵੀ ਕੁਝ ਹੈ। ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖੱਪ ਟੁੱਟਹਿ ਵੇਕਾਰ। ਅਨੇਕਾਂ ਬੰਦੇ ਐਸੇ ਨੇ ਜਿਹੜੇ ਦਾਤਾਂ ਲੈ ਰਹੇ ਆ ਪਰ ਖੱਪ ਗਏ ਨੇ, ਸੱਚਮੁੱਚ ਅੰਦਰੋਂ ਤਬਾਹ ਹੋ ਰਹੇ ਨੇ, ਵਕਾਰਾਂ ਦੇ ਵਿੱਚ ਦਿਨ ਰਾਤ ਖਚਤ ਨੇ। ਦਾਤਾਂ ਉਹਦੀਆਂ ਮਿਲੀਆਂ ਪਰ ਦਾਤ ਲੈ ਕੇ ਕਦੀ ਸ਼ੁਕਰ ਦਾ ਭਾਵ ਹੀ ਨਹੀਂ ਆਇਆ। ਅੱਗੇ ਅਸੀਂ ਇਹਨੂੰ ਅਰਥ ਕਰਕੇ ਰੋਕ ਕੇ ਵਾਚਾਂਗੇ। ਕੇਤੇ ਖੱਪ ਟੁੱਟੈ ਵੇਕਾਰ, ਕੇਤੇ ਲੈ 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 ਵੀ ਲੈਂਦੇ ਆ, ਮੁੱਕਰ ਪਾਹੇ। ਨਾਲੇ ਦਾਤ ਖਾਂਦੇ ਆ, ਨਾਲੇ ਮੁੱਕਰੀ ਜਾਂਦੇ ਆ। ਰੱਬ ਨੇ ਸਾਨੂੰ ਕੀ ਦਿੱਤਾ? ਮਹਾਰਾਜ ਕਹਿੰਦੇ ਨੇ ਫਿਰ ਇਹਨਾਂ ਨੂੰ ਕੀ ਕਹਾਂ? ਕਹਿੰਦੇ ਨੇ ਵੱਡੇ ਦਾਤੇ ਨੂੰ ਕੋਈ ਤਮਾ ਨਹੀਂ, ਪਰ ਇਨਸਾਨੋਂ ਤੁਸੀਂ ਸਮਝੋ, ਇਹ ਬੰਦਿਆ ਤੂੰ ਸਮਝ, ਕੇਤੇ ਖੱਪ ਟੁੱਟੈ ਵਿਕਾਰ, ਕੇਤੇ ਲੈ ਲੈ, ਇਹਦਾ ਅਰਥ ਹੋ ਗਿਆ ਲੈ ਲੈ ਕੇ, ਮੁੱਕਰ ਪਾਏ ਮੁੱਕਰਦੇ ਪਏ ਆ। ਤੇ ਮਹਾਰਾਜ ਕਹਿੰਦੇ ਨੇ ਇਹ ਪਤਾ ਹੈ ਕੌਣ ਨੇ? ਕੇਤੇ ਮੂਰਖ ਖਾਹੀ ਖਾਏ। ਕਹਿੰਦੇ ਮੂਰਖ ਖਾਈ ਜਾ ਰਹੇ ਨੇ, ਖਾਈ ਜਾ ਰਹੇ ਨੇ, ਐਡੇ ਮੂਰਖ ਨੇ ਕਿ ਉਸ ਰੱਬ ਦਾ ਸ਼ੁਕਰ ਵੀ ਨਹੀਂ ਕਰਦੇ, ਉਹਨੂੰ ਤਮਾ ਕੋਈ ਨਹੀਂ। ਇੱਥੇ ਥੋੜਾ ਜਿਹਾ ਮੈਂ ਅਰਜ਼ ਕਰਨੀ ਚਾਹਨਾ, ਦਾਤਾਂ ਉਹਦੀਆਂ ਨੇ, ਉਂਝ ਵੈਸੇ ਕੋਈ ਟਾਵਾਂ ਟਾਵਾਂ ਹੈ ਵਾਹਿਗੁਰੂ ਦੀ ਕਿਰਪਾ ਵਾਲਾ ਜਿਹੜਾ ਲੋੜ ਪੂਰੀ ਹੋਵੇ ਤੇ ਸ਼ੁਕਰ ਵਿੱਚ ਰਹੇ, ਨਹੀਂ ਤੇ ਸਹੀ ਜੇ ਨੜਿਨਵੇਂ ਪਰਸੈਂਟ ਬੰਦੇ ਜਿੱਦਣ ਕੁਝ ਮੁੱਲ ਜਾਂ ਮਿਲ ਜਾਂਦਾ, ਬੋਲੀ ਬਦਲਦੀ ਏ, ਅੱਖਾਂ ਬਦਲਦੀਆਂ ਨੇ। ਸੱਚ ਇਹ ਵੇ ਕਿ ਉਹਨਾਂ ਦਾ ਰੱਬ ਦੇ ਪ੍ਰਤੀ ਵੀ ਅਸਲ 'ਚ ਮਨ ਵੀ ਪਰਤ ਬਦਲ ਜਾਂਦਾ। ਸ਼ੁਕਰ ਦੀ ਗੱਲ ਛੂਰ ਦੀ। ਹੁਣ ਗੁਰੂ ਜੀ ਕਹਿੰਦੇ ਨੇ ਲੈਂਦੇ ਤੇ ਮੁੱਕਰ ਗਏ।
ਸੱਚ ਜੇ ਮੈਂ ਆਪਣੇ ਮਨ ਦੀ ਗੱਲ ਕਰਾਂਗਾ, ਜੋ ਕੁਝ ਮਿਲਿਆ ਹੋਇਆ ਮੈਨੂੰ, ਤੁਹਾਨੂੰ ਸਾਰਿਆਂ ਨੂੰ, ਤਕਰੀਬਨ ਸਾਰੇ ਬੰਦੇ ਜੋ ਕੁਝ ਮਿਲਿਆ ਉਹਦੇ ਤੇ ਨਜ਼ਰਸ਼ਾਨੀ ਨਹੀਂ ਕਰਦੇ। ਸਾਨੂੰ ਆਹ ਕੁਝ ਮਿਲਿਆ, ਜੋ ਨਹੀਂ ਮਿਲਿਆ ਉਹਦੇ ਵਾਸਤੇ ਉਲਾਮੇ ਦਿੰਦੇ ਆ। ਜੋ ਮਿਲਿਆ ਉਹਦਾ ਸ਼ੁਕਰ ਨਹੀਂ, ਜੋ ਨਹੀਂ ਮਿਲਿਆ ਉਹਦੇ ਵਾਸਤੇ ਉਲਾਮੇ ਦਿੰਦੇ ਆ, ਜੋ ਮਿਲਿਆ ਉਹਦਾ ਸ਼ੁਕਰ ਨਹੀਂ। ਤੇ ਪਿਆਰੇ, ਏਦੂ ਵੱਡਾ ਮੁੱਕਰਨ ਵਾਲਾ ਬੰਦਾ ਕਿਹੜਾ ਹੈ? ਇਹਨੂੰ ਇਉਂ ਸਮਝੋ ਕਿ ਦਸ ਵਸਤੂ ਲੈ ਪਾਛੈ ਪਾਵੈ, ਕੇਤੇ ਲੈ ਲੈ ਮੁੱਕਰ ਪਾਹੇ। ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਦਸ ਚੀਜ਼ਾਂ ਦੇ ਦਿੱਤੀਆਂ ਪਰ ਇੱਕ ਨਹੀਂ ਮਿਲਦੀ। ਜੇ ਮੰਨ ਲਓ ਇੱਕ ਵਸਤੂ ਨਹੀਂ ਮਿਲਦੀ ਤੇ ਉਸ ਨਾਲ ਉਹ ਮੁੱਕਰ ਜਾਂਦਾ। ਰੱਬ ਨੇ ਕੀ ਦਿੱਤਾ? ਕੇਤੇ ਲੈ ਲੈ ਮੁੱਕਰ ਪਾਹੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰਲੇ ਤਉ ਮੂੜਾ ਕਹੋ ਕਹਾਂ ਕਰੇ। ਇਹ ਹੈ ਮਨਮੁਖਤਾਈ। ਦਾਸ ਨੇ ਇੱਕ ਵਾਰ ਆਪ ਜੀ ਨੂੰ ਇੱਥੇ ਬੇਨਤੀ ਕੀਤੀ ਸੀ, ਮੈਂ ਅੱਜ ਰਿਪੀਟ ਕਰਨ ਲੱਗਾ ਫਿਰ ਦੁਬਾਰਾ। ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਜੀ ਨੇ ਇੱਕ ਜਗ੍ਹਾ ਨਾ ਜੀ ਆਪਣੇ ਉਦਾਸੀਆਂ ਵੇਲੇ ਕਿਹਾ ਕਿ ਜਿਹੜਾ ਗੁਰਮੁਖ ਹੁੰਦਾ ਹੈ ਨਾ, ਗ੍ਰਿਹਸਤ ਚ ਰਹਿ ਕੇ ਜਿਹੜਾ ਕਮਾ ਰਿਹਾ ਹੈ ਸ਼ਬਦ ਨੂੰ, ਉਹ ਸ਼ੇਰ ਹੁੰਦਾ ਹੈ। ਤੇ ਜਿਹੜਾ ਲੈ ਕੇ ਮੁੱਕਰ ਜਾਂਦਾ ਹੈ, ਧਿਆਨ ਨਹੀਂ ਦਿੰਦਾ, ਦਾਤ ਨੂੰ ਚੰਬੜ ਜਾਂਦਾ, ਮਹਾਰਾਜ ਕਹਿੰਦੇ ਉਹ ਕੂਕਰ ਬਿਰਤੀ ਹੁੰਦਾ। ਚਲੋ ਮੈਂ ਸੁਆਨ ਬਿਰਤੀ। ਮਹਾਰਾਜ ਕਹਿੰਦੇ ਨੇ ਸ਼ੁਕਰ ਵਾਲਾ ਸਿੰਘ ਹੈ, ਨਸ਼ੁਕਰਾ ਕੂਕਰ ਦੀ ਤਰ੍ਹਾਂ। ਗੁਰੂ ਸਾਹਿਬ ਜੀ ਸਮਝ ਨਹੀਂ ਪਈ। ਫਿਰ ਸਤਿਗੁਰੂ ਬਚਨ ਕਰਦੇ ਆ ਕਿ ਸ਼ੇਰ ਬੈਠਾ ਹੋਵੇ, ਕੋਈ ਆਦਮੀ ਲਾਠੀ ਨਾਲ, ਡਾਂਗ ਨਾਲ, ਸੋਟੇ ਨਾਲ ਵਾਰ ਕਰੇ, ਸ਼ੇਰ ਸੋਟੇ ਨੂੰ ਮੂੰਹ 'ਚ ਨਹੀਂ ਪਾਉਂਦਾ, ਡਾਂਗ ਨੂੰ ਮੂੰਹ 'ਚ ਨਹੀਂ ਚੱਬੇਗਾ। ਕੋਈ ਵੱਟਾ ਮਾਰੇ, ਉਹ ਵੱਟੇ ਪੱਥਰ ਨੂੰ ਮੂੰਹ 'ਚ ਨਹੀਂ ਪਾਉਂਦਾ। ਉਹ ਵੱਜਦਿਆਂ ਸਾਰ ਇੱਕੋ ਦਮ ਯਕ ਲਖਤ ਉਧਰ ਆਪਣੀ ਤਵੱਜੋ ਦਿੰਦਾ, ਮੈਨੂੰ ਮਾਰਨ ਵਾਲਾ ਕੌਣ ਹੈ। ਗੋਲੀ ਵੀ ਕੋਈ ਮਾਰੇ, ਉਹ ਗੋਲੀ ਮਾਰਨ ਵਾਲੇ ਝੜਪਦਾ, ਤੇ ਕੁੱਤੇ ਨੂੰ ਵੱਟਾ ਮਾਰੋ, ਕੁੱਤਾ ਮੂੰਹ 'ਚ ਪਾ ਲੈਂਦਾ। ਕੁੱਤੇ ਨੂੰ ਸੋਟਾ ਮਾਰੋ, ਸੋਟਾ ਪਾ ਲੈਂਦਾ। ਮਹਾਰਾਜ ਸਾਨੂੰ ਸਮਝਾਓ ਹੋਰ। ਕਹਿੰਦੇ ਨੇ ਸ਼ੇਰ ਜਿਹੜਾ ਹੈ, ਜਿਹੜੀ ਚੀਜ਼ ਉਹਨੂੰ ਸਪਰਸ਼ ਕਰਦੀ ਏ ਉਧਰ ਧਿਆਨ ਨਹੀਂ ਦਿੰਦਾ, ਉਹ ਜਿਹੜਾ ਦੇ ਰਿਹਾ ਆ ਜਿੱਧਰੋਂ ਆ ਰਹੀ ਏ ਉਧਰ ਧਿਆਨ ਦਿੰਦਾ ਹੈ। ਗੁਰਮੁਖ ਜਨ ਸ਼ੇਰ ਦੀ ਤਰ੍ਹਾਂ ਹੈ, ਉਹ ਦਾਤ ਮਿਲਦੀ ਏ, ਦਾਤ ਨੂੰ ਮੂੰਹ 'ਚ ਨਹੀਂ ਪਾਉਂਦਾ, ਉਹ ਦੇਣ ਵਾਲੇ ਦਾਤੇ ਵੱਲ ਧਿਆਨ ਦਿੰਦਾ ਹੈ। ਸ਼ੇਰ ਦੀ ਬਿਰਤੀ ਹੈ ਜਿੱਧਰੋਂ ਆ ਰਿਹਾ ਹੈ, ਤੇ ਕੁੱਤੇ ਦੀ ਬਿਰਤੀ ਹੈ ਜਿਹੜੀ ਦਾਤ ਆਈ। ਮਹਾਰਾਜ ਨੇ ਸ਼ਬਦ ਕਿਹਾ ਹੈ, ਕਹਿਣ ਲੱਗੇ ਕੂਕਰ ਦ੍ਰਿਸ਼ਟ ਨਾ ਕਬਹੂ ਧਰਨੀ, ਸਿੰਘ ਦ੍ਰਿਸ਼ਟ ਹੋਏ ਗੁਰਮੁਖ ਕਰਨੀ। ਗੁਰਮੁਖ ਦਾ ਜੀਵਨ ਸ਼ੇਰ ਦੀ ਬਿਰਤੀ ਵਾਲਾ, ਜਿਹਨੂੰ ਕਿਹਾ ਗੁਰੂ ਜੀ ਨੇ ਕਿਹਾ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਕੇਤੇ ਲੈ ਲੈ ਮੁੱਕਰ ਪਾਏ।
ਸਤਿਗੁਰੂ ਕਹਿ ਰਿਹਾ, ਇੱਕ ਪੀ ਨਾ ਦੇ ਦਸ ਪੀ ਹਿਰ ਲੈ, ਤਉ ਮੂੜਾ ਕਹੋ ਕਹਾਂ ਕਰੇ। ਅਗਲਾ ਜਿਹੜਾ ਸ਼ੁਕਰ ਹੈ, ਅਗੰਤ ਸ਼ਾਹ ਆਪਣੀ ਦੈ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ, ਆਪਣੀ ਅਮਾਨ ਕਛ ਬੌਰ ਸਾ ਲੈ, ਅਗਿਆਨੀ ਮਨ ਰੋਸ ਕੀ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਮੁੱਕਰ ਗਿਆ ਨਾ। ਮੈਂ ਇਹ ਬੇਨਤੀ ਹੈ ਜੇ ਵੀ ਸ਼ੁਕਰ ਚ ਹੈ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਸ਼ੁਕਰ ਵਾਲਾ ਕਹਿੰਦਾ, ਜਿਸ ਕੀ ਬਸਤ ਤਿਸ ਆਗੈ ਰੱਖੈ। ਮੁੱਕਰ ਗਿਆ ਤੂੰ, ਪ੍ਰਮਾਤਮਾ ਨੂੰ ਤਮਾ ਕੋਈ ਨਹੀਂ। ਫਿਰ ਬੇਨਤੀ ਕਰਾਂ, ਇੱਥੇ ਗੁਰੂ ਜੀ ਨੇ ਇੱਕ ਗੱਲ ਬਿਲਕੁਲ ਕਲੀਅਰ ਕਰਤੀ, ਉਹ ਦਾਤਾਂ ਭੋਗਣ ਵਾਲਿਓ, ਰੱਬ ਨੂੰ ਕੋਈ ਤੁਹਾਡੇ ਦਾਤ ਦੀ ਮੁਥਾਜੀ ਨਹੀਂ। ਜਿਹੜਾ ਤੁਹਾਡੇ ਘਰ ਭਰ ਸਕਦਾ, ਉਹਨੂੰ ਆਪਣੇ ਘਰ ਭਰਨ ਦਾ ਪਤਾ ਨਹੀਂ। ਇੱਥੇ ਨਿਸ਼ਕਾਮਤਾ ਰੱਬ ਦੀ ਕੋਈ। ਹੁਣ ਜੇ ਅਸੀਂ ਮਹਾਰਾਜ ਅੱਗੇ ਕੋਈ ਪੈਸੇ ਲੈ ਕੇ ਆਉਂਦੇ ਹਾਂ ਜਾਂ ਦੂਜਾ ਤੀਜਾ ਜੋ ਵੀ ਧਰਮ ਸਥਾਨਾਂ ਤੇ ਲੈਂਦੇ ਹਾਂ, ਇਹ ਸਿਰਫ ਬਾਹਰ ਮੁਖੀ ਬੰਦੇ ਨੂੰ ਸਮਰਪਣ ਕਰਨ ਦੀ ਜਾਂਚ ਆ ਜਾਏ, ਰੱਬ ਦੇ ਨਾਂ ਤੇ ਸ਼ੁਕਰ ਕਰੇ। ਪਰ ਯਾਦ ਰੱਖਿਓ, ਰੱਬ ਪੈਸਿਆਂ ਨਾਲ ਨਹੀਂ ਉਹਦਾ ਘਰ ਚੱਲਦਾ ਹੁੰਦਾ। ਗੁਰੂ ਸਾਹਿਬ ਫਿਰ ਕਹਿੰਦੇ, ਜਿਹੜਾ ਸ਼ੁਕਰਾਨੇ ਵਾਲਾ ਹੈ ਉਹ ਮੁੱਕਰਦਾ ਨਹੀਂ। ਉਹ ਦਾਤ ਲੈ ਕੇ ਕਹਿੰਦਾ, ਜਿਸ ਕੀ ਬਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਣ ਕਰੇ ਨਿਖਾਲ, ਨਾਨਕ ਸਾਹਿਬ ਸਦਾ ਦਿਆਲ। ਇੱਥੇ ਗੁਰੂ ਜੀ ਕਹਿ ਰਹੇ ਨੇ, ਕੇਤੇ ਖਪ ਟੁੱਟੈ ਵੇਕਾਰ, ਕੇਤੇ ਲੈ ਲੈ ਮੁੱਕਰ ਪਾਹੇ। ਦਾਤਾਂ ਲੈਂਦੇ ਆ ਪਰ ਮੁੱਕਰ ਜਾਂਦੇ ਆ। ਜਿਵੇਂ ਅਸੀਂ ਇੱਕ ਬਚਨ ਵੀ ਪੜ੍ਹਦੇ ਹਾਂ, ਸੋਇਨਾ ਰੂਪਾ ਰੰਗੁਲਾ ਮੋਤੀ ਤੈ ਮਾਨਕ ਜੀਓ। ਮੁੱਕਰ ਹੀ ਗਿਆ ਨਾ ਬੰਦਾ। ਉੱਥੇ ਗੁਰੂ ਜੀ ਨੇ, ਮੈਂ ਉਸ ਦਿਨ ਕਿਹਾ ਸੀ, ਇਹ ਕੁਚੱਜੀ, ਉਹ ਉਹ ਸ਼ਬਦ 'ਚ ਹੈ ਇਹ ਬਚਨ, ਮੰਝ ਕੁਚੱਜੀ ਅਮਾਵਨ ਡੋਸੜੇ ਖੋਂ ਖੋਂ ਕਿਉ ਸ਼ੋ ਰਾਵਣ ਜਾਉ ਜੀਓ, ਇੱਕ ਦੂ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਉ ਜੀ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ ਜੀ, ਸੱਚੇ ਪਾਤਸ਼ਾਹ ਜੀ ਦਾ। ਉੱਥੇ ਮਹਾਰਾਜ ਨੇ ਇੰਨੀ ਨਿਮਰਤਾ ਦਿਖਾਈ। ਮੈਂ ਇਹਨੂੰ ਇਹ ਨਹੀਂ ਕੁਚੱਜਪੁਣਾ ਨਹੀਂ ਕਹਿੰਦਾ, ਮੈਂ ਇਹਨੂੰ ਵੀ ਸੁਚੱਜਾ ਕਹਿਣਾ, ਕਿਉਂਕਿ ਜਿਹਨੂੰ ਇਹ ਸਮਝ ਆ ਜਾਏ ਮੈਂ ਕੁਚੱਜ ਨਾਲ ਭਰਿਆ, ਇਹ ਵੀ ਇੱਕ ਸੁਚੱਜ ਹੈ। ਜਿਹਨੂੰ ਇਹ ਸਮਝ ਪੈ ਜਾਏ ਮੈਂ ਔਗਣਾਂ ਨਾਲ ਭਰਿਆ। ਮਹਾਰਾਜ ਕਹਿੰਦੇ, ਮੰਝ ਕੁਚੱਜੀ ਅਮਾਵਨ ਡੋਸੜੇ, ਮੈਂ ਕੁਚੱਜੀ ਚ ਇੰਨੇ ਕੁ ਦੋਸ਼ ਨੇ ਸਰੀਰ ਚ ਪੂਰੇ ਨਹੀਂ ਆਉਂਦੇ ਪਏ, ਔਗਣ ਜ਼ਿਆਦੇ ਨੇ, ਸਰੀਰ ਛੋਟਾ, ਸਰੀਰ ਦਾ ਭਾਂਡਾ ਹੀ ਨਹੀਂ ਇੰਨੇ ਔਗਣ। ਅਮੰਜ ਮੰਝ ਕੁਚੱਜੀ ਆ ਮਾਵਣ, ਜਿਹੜੇ ਨਹੀਂ ਸਮਾਉਂਦੇ, ਡੋਸੜੇ ਖਾਉ ਕਿਉਂ ਸ਼ੋ ਰਾਵਣ ਜਾਉ ਜਿਉ, ਇੱਕ ਦੋ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਉ ਜਿਉ। ਮਹਾਰਾਜ ਕਿਉਂ ਕਿਹਾ ਕੁਚੱਜੀ? ਕਹਿਣ ਲੱਗੇ, ਸੋਇਨਾ ਰੂਪਾ ਰੰਗਲਾ ਮੋਤੀ ਤੈ ਮਾਨਕ ਜੀਓ, ਸੇ ਵਸਤੂ ਸ਼ੈ ਦਿੱਤੀਆਂ ਮੈਂ ਤਿੰਨ ਸਿਓ ਲਾਇਆ ਚਿੱਤ ਜੀਓ। ਮੁੱਕਰ ਗਿਆ ਨਾ, ਮੈਂ ਉਹਦੇ ਚਿੱਤ ਲਾ ਲਿਆ, ਉਹਦਾ ਸ਼ੁਕਰ ਕੀਤਾ ਹੀ ਨਹੀਂ। ਮੈਂ ਤਿੰਨ ਸਿਓ ਲਾਇਆ ਚਿੱਤ ਜੀਓ, ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ, ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਮੁੱਕਰ ਗਿਆ ਨਾ, ਦੇਣ ਵਾਲਿਆ ਤੇਰੇ ਕੋਲ ਤੇ ਘੜੀ ਨਹੀਂ ਬੈਠਾ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਵੇਖੋ ਅੱਗੇ ਗੁਰੂ ਸਾਹਿਬ ਜਦੋਂ ਅਮੁੱਲ ਤੇ ਲਿਜਾਣਗੇ, ਮੁੱਲ ਦੇ ਤੇ ਅਰਥ ਹੀ ਬੜੇ ਕਮਾਲ ਦੇ। ਮੈਂ ਇੱਕ ਵਾਰ ਬੇਨਤੀ ਕੀਤੀ, ਇੱਕ ਰਾਜਾ ਸੀ, ਉਹ ਪ੍ਰਦੇਸ਼ 'ਚ ਗਿਆ, ਉਹਦੀਆਂ ਰਾਣੀਆਂ ਸਨ। ਉਹਨੇ ਇੱਕ ਸੁਨੇਹਾ ਭੇਜਿਆ, ਮੈਂ ਵਾਪਸ ਆ ਰਿਹਾ ਤੇ ਜਿਸ ਜਿਸ ਨੂੰ ਜੋ ਹੀ ਚੀਜ਼ ਦੀ ਲੋੜ ਹੈ ਇਸ ਮੁਲਕ ਵਿੱਚੋਂ ਦੱਸੋ, ਮੈਂ ਲੈ ਆਵਾਂ। ਕਹਿੰਦੇ ਨੇ ਗੁਰਮੁਖ ਪਿਆਰਿਆਂ ਦੇ ਬਚਨ ਮੈਂ ਪੜ੍ਹੇ, ਕਹਿੰਦੇ ਸਾਰੀਆਂ ਰਾਣੀਆਂ ਲਿਖ ਦਿੱਤਾ ਵੀ ਕਿਸੇ ਨੇ ਗਹਿਣੇ, ਕਿਸੇ ਨੇ ਕੱਪੜੇ, ਜੋ ਕੁਝ ਉਸ ਮੁਲਕ ਸੀ ਬਹੁਤ, ਸਭ ਨੇ ਪੱਤਰਕਾਵਾਂ ਲਿਖ ਕੇ ਭੇਜੀਆਂ। ਇੱਕ ਘੱਟ ਬੋਲਦੀ ਸੀ, ਜਿੱਦਣ ਦਾ ਰਾਜਾ ਗਿਆ ਜ਼ਿਆਦਾ ਬੋਲਦੀ ਨਹੀਂ, ਅੱਖਾਂ ਚਿਮਣੀਆਂ ਚਿਮਣੀਆਂ ਭਿੱਜੀਆਂ ਪਾਣੀ ਨਾਲ। ਉਹਨੂੰ ਵਜ਼ੀਰ ਪੁੱਛਦੇ ਨੇ, ਰਾਣੀ ਸਾਹਿਬਾ ਤੁਸੀਂ ਨਹੀਂ ਕੋਈ ਲਿਖਣਾ? ਉਹਨੇ ਲਾਲ ਸ਼ਾਹੀ ਲੈ ਕੇ ਨਾ ਸੱਸੇ ਨੂੰ ਕੰਨਾ ਪਾ ਕੇ ਸਾਹ ਲਿਖ ਦਿੱਤਾ। ਸੁਣਿਓ, ਉਹਨੇ ਕੁਝ ਆਪਣਾ ਅੰਦਰ ਜ਼ਾਹਰ ਨਹੀਂ ਕੀਤਾ, ਅੱਖਰਾਂ 'ਚ ਕਿਤੇ ਕੋਈ ਪੜ੍ਹ ਨਾ ਲੈ। ਉਹਨੇ ਲਾਲ ਸ਼ਾਹੀ ਲਈ ਤੇ ਸਾਹ ਮਕਾ ਸੱਸੇ ਨੂੰ ਕੰਨਾ ਸਾਹ ਚਲਾ ਗਿਆ। ਉਹ ਵਜ਼ੀਰ ਵੀ ਕਹਿੰਦਾ ਵੀ ਪੜ੍ਹਿਆ ਲਿਖਿਆ ਮੈਂ ਹੀ ਬੜਾ, ਇਹਨੇ ਕੀ ਲਿਖ ਦਿੱਤਾ? ਕਹਿਣ ਲੱਗੀ ਬਸ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਚਿੱਠੀ ਦੇ ਦੀ ਮੇਰੇ ਮਾਲਕ ਨੂੰ। ਉਹਨੇ ਚਿੱਠੀਆਂ ਸਾਰੀਆਂ ਦੇ ਦਿੱਤੀਆਂ, ਜਿੰਨਾ ਜਿੰਨਾ ਕਿਸੇ ਨੂੰ ਚਾਹੀਦਾ ਸਭ ਕੁਝ ਵਜ਼ੀਰ ਨੂੰ ਕਹਿ ਲੈ ਲਾ। ਜਦੋਂ ਵਾਪਸ ਆਇਆ ਸਾਰਿਆਂ ਦੇ ਘਰਾਂ 'ਚ ਪਦਾਰਥ ਭੇਜ ਦਿੱਤੇ ਤੇ ਸੰਧਿਆ ਵੇਲੇ ਉਸ ਰਾਣੀ ਦੇ ਘਰ ਚਲਾ ਗਿਆ ਜਿਹਨੇ ਲਾਲ ਸ਼ਾਹੀ ਨਾਲ ਲਿਖਿਆ ਸੀ ਸਾਹ। ਦੂਜੀਆਂ ਰਾਣੀਆਂ ਨੇ ਕਿਹਾ ਕਿ ਸਾਡੇ ਘਰਾਂ 'ਚ ਕਿਉਂ ਨਹੀਂ? ਕਹਿਣ ਲੱਗੇ ਤੁਸੀਂ ਮੈਨੂੰ ਤਾਂ ਸੱਦੇ ਹੀ ਨਹੀਂ। ਧਿਆਨ ਰੱਖਿਓ, ਗੱਲ ਬੜੀ ਸੋਹਣੀ ਹੈ। ਤੁਸਾਂ ਸੋਨਾ ਚਾਂਦੀ ਜੋ ਕੁਝ ਮੰਗਿਆ ਤੁਹਾਨੂੰ ਆ ਗਿਆ, ਮੈਨੂੰ ਬਹੁਤ ਦਿਨ ਹੋਏ ਸਨ ਗਿਆ ਨੂੰ। ਤੇ ਕਹਿਣ ਲੱਗੇ ਇਹਨੇ ਕੀ ਮੰਗਿਆ, ਇਹਨੇ ਖਾਲੀ ਕਾਗਜ਼ ਉੱਤੇ ਲਾਲ ਸ਼ਾਹੀ ਨਾਲ ਸਾਹ ਲਿਖ ਦਿੱਤਾ। ਕਹਿਣ ਲੱਗੇ ਮੈਂ ਸਮਝ ਗਿਆ ਸਾਂ, ਸ਼ਾਹੀ ਲਾਲ ਹੈ, ਸਾਹ ਅੱਗੇ ਪਾ ਦਿਓ ਲਾਲ ਸਾਹ। ਇਹ ਕਹਿੰਦੀ ਸਰ ਤੈਨੂੰ ਮਿਲਣ ਦੀ ਹੀ ਇੱਛਾ ਹੈ। ਫਿਰ ਬੇਨਤੀ ਸੁਣੀ ਇਸ ਗੱਲ ਨੂੰ, ਉਹਨੇ ਕਿਹਾ ਵੀ ਇਹਨੇ ਲਾਲ ਸ਼ਾਹੀ ਨਾਲ ਲਿਖਿਆ ਸਾਹ, ਸੱਸੇ ਨੂੰ ਕੰਨਾ, ਚਲੋ ਸ਼ਬਦ ਵਰਤਾਂ, ਇਹਦੇ ਅੰਦਰ ਸਿਰਫ ਲਾਲਸਾ ਹੈ ਮਿਲਣ ਦੀ, ਤੁਹਾਡੇ ਅੰਦਰ ਸਿਰਫ ਲਾਲਸਾ ਹੈ ਪਦਾਰਥਾਂ ਦੀ। ਸੱਚ ਵੇ ਗੁਰਮੁਖੋ, ਅੰਦਰ ਮਿਲਾਪ ਦੀ ਤਾਂਘ ਰੱਖਣ ਵਾਲੇ ਉਹ ਦਾਤ ਭੁੰਚਦੇ ਜ਼ਰੂਰ ਆ, ਪਰ ਨਾਲ ਕਹਿੰਦੇ ਆ ਓਹਾ ਪ੍ਰੇਮ ਪਿਰੀ ਕਨਕ ਮਾਨਕ ਗਜ਼ ਮੋਤੀਅਨ ਲਾਲਨ ਨਹਿ ਨਾਹਾ ਨਹੀਂ, ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਚ ਕਿਚ ਨਾ ਚਾਹੀ, ਤੂੰ ਆ ਜਾ ਬਸ। ਮੈਂ ਆਪ ਨੂੰ ਇੱਥੇ ਬੇਨਤੀ ਕਰਾਂ, ਮਹਾਰਾਜ ਇੱਥੇ ਇਹ ਕਹਿ ਰਿਹਾ ਕਿ ਬੇਅੰਤ ਲੋਕ ਐਸੇ ਨੇ ਜਿਹੜੇ ਮੂਰਖ ਬੰਦੇ ਖਾ ਵੀ ਜਾਂਦੇ ਆ, ਮੁੱਕਰਦੇ ਵੀ ਪਏ ਆ, ਸਾਨੂੰ ਰੱਬ ਨੇ ਕੀ ਕੀਤਾ। ਇਸੇ ਕਰਕੇ ਗੁਰੂ ਜੀ ਕਹਿੰਦੇ ਨੇ ਮੁੱਕਰਨ ਵਾਲਿਓ ਜਦੋਂ ਟੋਟਾ ਆਵੇ ਤੇ ਜ਼ਬਾਨ ਵਿਗਾੜ ਕੇ ਰੱਬ ਨੂੰ ਉਲਾਮੇ ਨਾ ਦਿਆ ਕਰੋ।
ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਉਦੋਂ ਤਾਂ ਯਾਦ ਨਹੀਂ ਕੀਤਾ, ਜਿਨ ਕਿਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਪਰ ਇੱਥੇ ਉਹਨੇ ਜਿਨ੍ਹਾਂ ਦਾ ਜ਼ਿਕਰ ਕਰ ਰਿਹਾ ਗੁਰੂ ਜੀ, ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਹੀ ਖਾਏ। ਹੁਣ ਅਗਲੀ ਗੱਲ, ਕੇਤਿਆਂ ਬੇਅੰਤ ਬੰਦੇ ਐਸੇ ਆ, ਦੁੱਖ ਭੂਖ ਸਦ ਮਾਰ। ਸਿੱਧੇ ਅਰਥ ਦੁੱਖ ਤੇ ਭੁੱਖ ਹੋ ਗਿਆ ਜੀ। ਕੇਤਿਆਂ ਦਾ ਅਰਥ ਬੇਅੰਤ, ਬੇਅੰਤ ਐਸੇ ਨੇ ਕੇਤਿਆਂ ਦੁੱਖ ਭੂਖ ਸਦ ਮਾਰ, ਸਦਾ ਮਰੀ ਪਈ ਰਹਿੰਦੀ ਹੈ, ਸਦੀ ਇਹਦੀ ਮਾਰ ਵੱਗੀ ਰਹਿੰਦੀ ਹੈ। ਫਿਰ ਸੁਣਿਓ, ਸਦ ਮਾਰ ਦੇ ਅਰਥ ਆਪਾਂ ਦੁੱਖ ਤੇ ਭੁੱਖ ਨਾਲ ਜੋੜਨੇ ਆ, ਮੌਤ ਨਾਲ ਨਹੀਂ। ਕੇਤਿਆਂ ਦੁੱਖ ਭੂਖ ਸਦ ਮਾਰ, ਕਹਿੰਦੇ ਦੁੱਖ ਤੇ ਭੁੱਖ ਦੀ ਮਰੀ ਪਈ ਰਹਿੰਦੀ ਹੈ ਇਹਨਾਂ ਨੂੰ। ਕਹਿੰਦੇ ਨੇ ਤੇ ਯਾਦ ਰੱਖਿਓ, ਇੱਕ ਪੰਜਾਬੀ ਸ਼ਬਦ ਵਰਤਨੇ ਆ ਅਸੀਂ ਵੀ ਛੱਡੋ ਪਰਾਂ ਇਹਨੂੰ ਤਾਂ ਮਾਰ ਹੀ ਵਗ ਗਈ ਹੈ। ਇਸ ਤਰ੍ਹਾਂ ਨਾ ਜੀ, ਮਾਰ ਵਗ ਗਈ ਦਾ ਅਰਥ ਵੀ ਇਹਦੀ ਆਦਤ ਬਣ ਗਈ। ਇੱਥੇ ਗੁਰੂ ਜੀ ਕਹਿੰਦੇ ਕੇਤਿਆਂ ਦੁੱਖ ਭੂਖ ਸਦਮਾਰ, ਸਦਾ ਹੀ ਉਹਨਾਂ ਨੂੰ ਇਹ ਮਾਰ ਹੀ ਪਈ ਰਹਿੰਦੀ ਹੈ। ਕਦੀ ਦੁੱਖ ਆ ਗਿਆ, ਕਦੀ ਸੁੱਖ ਆ ਗਿਆ। ਪਰ ਅੱਜ ਬਾਬਾ ਜੀ ਕਹਿੰਦੇ ਨੇ ਇਹਨੂੰ ਇਹ ਨਹੀਂ ਕਿਹਾ ਸਰਾਪ, ਕਿਉਂਕਿ ਉੱਤੇ ਬਹੁਤਾ ਕਰਮ ਹੈ। ਇੱਥੇ ਦੁੱਖ ਭੁੱਖ ਨੂੰ ਗੁਰੂ ਨੇ ਬਿਲਕੁਲ ਨਹੀਂ ਕਿਹਾ ਕਰੋਪੀ। ਕਹਿਣ ਲੱਗੇ ਇਹ ਵੀ ਤੂੰ ਆਪ ਬਖਸ਼ਣਾ। ਕਿਉਂ? ਕੇਤਿਆਂ ਦੁੱਖ ਭੂਖ ਸਦਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਭੇ, ਇਹਦਾ ਅਰਥ ਇਹ ਵੀ ਦਾਤ ਤੇਰੀ ਦਾਤਾਰ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਇਹ ਵੀ ਤੇਰੀ ਦਿੱਤੀ ਹੋਈ ਦਾਤ ਹੈ ਜੀ। ਇਹ ਦਾਤ ਕਿਵੇਂ ਹੋ ਗਈ ਮਹਾਰਾਜ? ਇਹ ਦਾਤ ਕਿਵੇਂ? ਪਹਿਲਾਂ ਉਤਲਿਆਂ ਨੂੰ ਗਿਣਿਆ, ਜੋਧੇ ਵੀ ਮੰਗ ਰਹੇ ਆ, ਫਿਰ ਪਿੱਛੇ ਚਲੀਏ, ਮੰਗਣ ਵਾਲਿਆਂ ਦੀ ਗਿਣਤੀ ਕੋਈ ਨਹੀਂ। ਕਈ ਮੰਗ ਮੰਗ ਕੇ ਵਿਕਾਰਾਂ 'ਚ ਡਿੱਗ ਪਏ, ਕਈ ਬੰਦੇ ਮੁੱਕਰ ਗਏ, ਕਈ ਮੂਰਖ ਖਾਈ ਜਾਂਦੇ ਆ। ਫਿਰ ਜਦੋਂ ਪਰਮੇਸ਼ਵਰ ਕੁਰਾਹੇ ਪਿਆਂ ਨੂੰ ਸੁਮਾਰਗ ਦਿੰਦਾ ਹੈ, ਫਿਰ ਉਹ ਦੁੱਖ ਤੇ ਭੁੱਖ ਜਦੋਂ ਦਿੰਦਾ ਹੈ, ਫਿਰ ਦੁੱਖ ਲਾਗੇ RAM ਪੁਕਾਰਾ ਹੈ। ਦੁੱਖ ਤੇ ਭੁੱਖ ਦਾਤ, ਇਹ ਪੇ ਦਾਤ ਤੇਰੀ ਦਾਤਾਰ, ਇਹ ਤੇਰੀ ਦਾਤ ਹੈ। ਗੁਰਮੁਖੋ ਸੱਚ ਜੇ, ਜਦੋਂ ਬੰਦੇ ਕੋਲ ਸੁੱਖ ਆਉਂਦਾ ਹੈ ਉਦੋਂ ਬੰਦਾ ਬਹੁਤ ਪੁੱਛੋ ਕੋਈ ਨਾ, ਜੋ ਇਹਦੇ ਮਨ ਚ ਆਉਂਦਾ ਹੈ ਰੱਬ ਹੀ ਇਹਦੇ ਤੋਂ ਬਚਾਏ। ਸੁੱਖ ਵੇਲੇ, ਪ੍ਰਾਪਤੀ ਵੇਲੇ ਜੋ ਕੁਝ ਮਨ ਚ ਆਉਂਦਾ ਉਹ ਕੁਝ ਵਰਤਾਰੇ ਵਰਤਾਂਦਾ ਹੈ। ਪਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਜਦੋਂ ਦੁੱਖ ਤੇ ਭੁੱਖ ਆਉਂਦੀ ਏ ਉਦੋਂ ਸੱਚਮੁੱਚ ਧੁਰ ਅੰਦਰੋਂ ਬੰਦੇ ਨੂੰ ਪਤਾ ਲੱਗਦਾ ਹੈ। ਫਿਰ ਦੁੱਖ ਵਿੱਚ ਜਦੋਂ ਰੱਬ ਨੂੰ ਚੇਤੇ ਕਰਦਾ ਹੈ, ਉਹਦੇ ਵਿੱਚੋਂ ਆਤਮਿਕ ਸੁੱਖ ਮਿਲਦਾ ਹੈ, ਉਸ ਸੁੱਖ ਵਿੱਚੋਂ ਭਾਣੇ ਦੀ ਦਾਤ ਮਿਲਦੀ ਏ, ਉਸ ਭਾਣੇ ਵਿੱਚ ਦੁੱਖ ਵੀ ਆ ਜਾ ਉਹਨੂੰ ਸਵੀਕਾਰ ਕਰ ਲੈਂਦਾ ਹੈ।